ਇੰਡੀਅਨ ਟੀਵੀ news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੌਕੇ ਤੇ ਆਪਾਂ ਅੱਜ ਪ੍ਰਭੂ ਸ਼੍ਰੀ ਰਤਨਾਕਰ ਮਹਾਰਾਜ ਜੀ ਦਾ ਫੁੱਲ ਭੇਂਟ ਕੀਤੇ, ਕੇਕ ਕਟਿਆ, ਇਹਦੇ ਬਾਰੇ ਕੋਈ ਕੀ ਚਾ- ਕਹਿਣਾ ਚਾਹੋਗੇ?
ਦੇਖੋ ਜੀ, ਜਿੱਦਾਂ ਸਾਰੇ ਧਰਮ ਵਿਸ਼ਵ ਤੇ ਸਥਾਪਿਤ ਨੇ, ਐਸਟੈਬਲਿਸ਼ਮੈਂਟ ਨੇ, ਉਦਾਂ ਹੀ ਅਛੂਤਾਂ ਦਾ ਵਾਲਮੀਕੀ ਸਮਾਜ ਦਾ ਜਿਹੜਾ ਆਪਣਾ ਧਰਮ ਹੈ, ਵਾਲਮੀਕੀ ਧਰਮ, ਆਦਿ ਧਰਮ, ਉਹਨਾਂ ਦੇ ਫਾਊਂਡਰ ਨੇ। ਵਾਲਮੀਕੀ ਧਰਮ ਦੀ ਸਥਾਪਨਾ ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਕੀਤੀ ਆ, ਲੋਕ ਭਲਾਈ ਲਈ, ਮਾਨਵ ਕਲਿਆਣ ਦੇ ਲਈ ਔਰ ਹਰ ਘਰ 'ਚ ਸ਼ਾਂਤੀ ਸਥਾਪਿਤ ਹੋਵੇ, ਇਸ ਲਈ ਉਹਨਾਂ ਨੇ ਨਿਤਨੇਮ ਬਣਾ ਕੇ ਸਾਨੂੰ ਦਿੱਤਾ ਵੀ ਆਪਣੇ ਆਪਣੇ ਘਰਾਂ 'ਚ ਪਾਠ ਕਰੋ ਔਰ ਮੋਕਸ਼ ਨੂੰ ਪ੍ਰਾਪਤ ਕਰੋ।
ਗੁਰੂ ਪੂਰਨਿਮਾ ਦਾ ਕੀ ਮਹੱਤਵ ਹੈ?
ਗੁਰੂ ਪੂਰਨਿਮਾ ਦਾ ਜਿਹੜਾ ਮਹੱਤਵ ਹੈ, ਉਹ ਧਾਰਮਿਕ ਲਾਈਨ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ। ਇਹਦੇ ਨਾਲ ਗੁਰੂ ਤੇ ਸ਼ਿਸ਼ ਦਾ ਜਿਹੜਾ ਰਿਸ਼ਤਾ, ਉਹ ਹਮੇਸ਼ਾ ਹਮੇਸ਼ਾ ਅਮਰ ਰਿਸ਼ਤਾ ਹੈ ਔਰ ਹਰ ਯੁੱਗ ਦੇ ਵਿੱਚ ਅਹ, ਗੁਰੂ ਪ੍ਰਥਾ ਜਿਹੜੀ ਉਹ ਚੱਲੀ ਆ ਰਹੀ ਹੈ। ਅਹ, ਗੁਰੂ ਨੂੰ ਅਹ, ਖੋਜ ਕੀਤੀ ਜਾਂਦੀ ਹੈ, ਜਿਹੜੇ ਸਿਆਣੇ ਲੋਕ ਨੇ, ਕਾਬਲ ਗੁਰੂ ਨੂੰ ਲੱਭ ਕੇ ਉਹਨਾਂ ਕੋਲੋਂ ਧਰਮ ਦੀਕਸ਼ਾ ਲਈ ਜਾਂਦੀ ਹੈ। ਇਸੇ ਕਰਕੇ ਆਦਿ ਧਰਮ ਦੇ ਵਿੱਚ ਦੀਕਸ਼ਾ ਦੀ ਜਿਹੜੀ ਪ੍ਰਥਾ ਆ, ਉਹ ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਚਲਾਈ ਆ ਔਰ ਪਤੀ ਪਤਨੀ ਦੋਵੇਂ ਜਿਹੜੇ ਉਹ ਧਰਮ ਦੀਕਸ਼ਾ ਲੈਂਦੇ ਨੇ। ਉਹਨੂੰ ਧਰਮ ਦੀਕਸ਼ਾ ਨੂੰ ਨਾਮ ਰਤਨ ਵੀ ਕਿਹਾ ਗਿਆ ਔਰ ਦੀਕਸ਼ਾ ਵੀ ਕਿਹਾ ਗਿਆ ਔਰ ਉਹ ਆਪਣਾ ਆਪਣਾ ਜੀਵਨ ਜਿਹੜਾ ਉਹ ਸਫਲਾ ਬਣਾਉਂਦੇ ਨੇ।
ਅੱਜ ਆਪਣੇ ਸਮਾਜ ਦੇ ਆਪਾਂ ਕੀ ਕਹਿਣਾ ਚਾਹੋਗੇ ਆਪਣੇ ਸਮਾਜ ਦੇ ਲੋਕਾਂ ਨੂੰ?
ਆਪਣੇ ਸਮਾਜ ਦੇ ਲੋਕਾਂ ਨੂੰ ਅਸੀਂ ਅੱਜ ਸਿਰਫ ਇੱਕੋ ਹੀ ਇੱਕੋ ਮੈਸੇਜ ਦੇਣਾ ਆ ਕਿ ਧਰਮ ਦੇ ਨਾਲ ਨਾਲ ਤੁਹਾਨੂੰ ਸ਼ਿਕਸ਼ਿਤ ਹੋਣਾ ਬਹੁਤ ਜ਼ਰੂਰੀ ਆ। ਸਾਡੇ ਵਾਸਤੇ ਅੱਜ ਜਿਹੜੀ ਐਜੂਕੇਸ਼ਨ ਆ, ਉਹ ਬਹੁਤ ਮਹਿੰਗੀ ਹੋ ਗਈ ਆ। ਸਾਡੇ ਸੀਮਿਤ ਸਾਧਨ ਨੇ ਆਇਆ ਦੇ, ਇਨਕਮ ਦੇ, ਔਰ ਉਹਦੇ ਨਾਲ ਅਸੀਂ ਬੱਚੇ ਜਿਹੜੇ ਉਹ ਪ੍ਰੋਪਰ ਸਹੀ ਢੰਗ ਦੇ ਨਾਲ ਪੜ੍ਹਾ ਨਹੀਂ ਸਕਦੇ। ਕੋਰਸ ਜਿਹੜੇ ਆ, ਉਹ ਲੱਖਾਂ ਰੁਪਏ ਨਾਲ ਮਹਿੰਗੇ ਮਹਿੰਗੇ ਹੋ ਗਏ ਨੇ, ਜਿਹੜੇ ਅਸੀਂ ਕੋਰਸ ਕਰਾ ਨਹੀਂ ਸਕਦੇ। ਜਦ ਤੱਕ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ ਨਹੀਂ, ਬੱਚਿਆਂ ਨੂੰ ਕੋਰਸ ਵਧੀਆ ਕਰਾ ਕੇ ਚੰਗਾ ਜੀਵਨ ਨਹੀਂ ਦੇਵਾਂਗੇ, ਚ- ਇਸ ਦੇਸ਼ ਦੀ ਕਿੱਦਾਂ ਸੇਵਾ ਕਰ ਸਕਦੇ ਹਾਂ?
ਆਪਣੇ ਦੇਸ਼ ਵਾਸੀਆਂ ਨੂੰ ਗੁਰੂ ਪੂਰਨਿਮਾ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ? ਕੀ ਸੰਦੇਸ਼ ਦੇਣਾ
ਗੁਰੂ ਪੂਰਨਿਮਾ ਦੇ ਪਾਵਨ ਮੌਕੇ ਤੇ ਅਸੀਂ ਦੇਸ਼ ਵਾਸੀਆਂ ਨੂੰ ਇਹੀ ਸੰਦੇਸ਼ ਦਿਆਂਗੇ ਕਿ ਪਿਆਰ ਤੇ ਮੁਹੱਬਤ ਦੇ ਨਾਲ ਭਾਰਤ ਦੇਸ਼ ਦੀ ਤਰੱਕੀ ਦੇ ਬਾਰੇ ਸੋਚਿਆ ਜਾਵੇ, ਹਰ ਘਰ ਦੇ ਵਿੱਚ ਸ਼ਾਂਤੀ ਸਥਾਪਿਤ ਹੋਵੇ, ਆਪਸੀ ਭਾਈਚਾਰਾ ਜਿਹੜਾ ਉਹ ਬਿਲਕੁਲ ਕਾਇਮ ਰਹਿਣਾ ਚਾਹੀਦਾ ਆ। ਇਸ ਭਾਰਤ ਦੇ ਵਿੱਚ ਬਹੁਤ ਸਾਰੇ ਵਰਗਾਂ ਦੇ ਲੋਕ, ਜਾਤੀਆਂ ਦੇ ਲੋਕ, ਸੰਪਰਦਾਇ, ਪੰਥ ਰਹਿੰਦੇ ਨੇ ਔਰ ਭਾਰਤ ਦੇਸ਼ ਦੀ ਇਹ ਖੂਬੀ ਹੈ ਕਿ ਸਾਰੇ ਰਲ ਮਿਲ ਕੇ ਰਹਿੰਦੇ ਆਏ ਨੇ ਅੱਜ ਤੱਕ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
परम पूज्य प्रभु रत्नाकर जी महाराज की जय।
ਚਿਹਰੇ ਤੇ
ਰਾਜ ਨੂੰ ਆਉਂਦਾ ਰਾਲ ਤੂੰ ਨਾਲ ਵਿਜੇ ਤੂੰ ਵੀ ਹੋ ਜਾ।
ਇੱਕ ਮਿੰਟ, ਇਹਨਾਂ ਨੂੰ ਕਰ ਲੈਣ ਦਿਓ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
परम पूज्य प्रभु रत्नाकर जी महाराज की जय। प्रभु रत्नाकर सतगुरु नित रहे चरणों में शीस, जिन्होंने बल बुद्धि विद्या दी और प्रेम से दी है आशीष। वाल्मीकि नमो नमः, आदि वाल्मीकि नमो नमः, आदि वाल्मीकि नमो नमः, आदि वाल्मीकि नमो नमः। वाक्षर का वास है लाम लोक परलोक, मामन में जो खोजता का कर देता मोक्ष। लेकर मन के चारिये धागा ध्यान लगाए, सुरती शब्द को मेल कर तुम्हारा दर्शन पाए। अक्षर का वास है लाम लोक परलोक, मामन में जो खोजता का कर देता मोक्ष। लेकर मन के चारिये धागा ध्यान लगाए, सुरती शब्द को मेल कर तुमरा दर्शन पाए। भगवान वाल्मीकि की जय, जगत पिता वाल्मीकि की जय, वाल्मीकि धर्म की जय, वाल्मीकि तीर्थ की जय, अछूतों के सभी महापुरुषों की जय। परम पूज्य प्रभु रत्नाकर महाराज की जय। सो निर्भय।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
परम पूज्य प्रभु रत्नाकर जी
ਮਹਾਰਾਜ ਕੀ ਜੈ।
ਹਾਂ, ਬਸ ਜਲਦੀ ਜਲਦੀ, ਮੂਰਤੀ ਰਹਿ ਗਈ ਥੋੜ੍ਹੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਰਤਨਾਕਰ ਜੋਤੀ ਆਈ ਹੈ,
नई रोशनी लाई है।
ਰਤਨਾਕਰ ਜੋਤੀ ਆਈ ਹੈ,
नई रोशनी लाई है।
ਜੋ ਬੋਲੇ ਸੋ ਨਿਰਭੈ।
भगवान वाल्मीकि महाराज की जय।
ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ
ਅਮਰ ਰਹੇ।
ਅਮਰ ਰਹੇ।
ਵਾਲਮੀਕ ਸ਼ਕਤੀ
अमर रहे। वाल्मीकि धर्म का
ਪ੍ਰਕਾਸ਼ ਹੋ, ਪ੍ਰਕਾਸ਼ ਹੋ।
वाल्मीकि धर्म का
ਪ੍ਰਕਾਸ਼ ਹੋ, ਪ੍ਰਕਾਸ਼ ਹੋ।
वाल्मीकि धर्म का
ਪ੍ਰਕਾਸ਼ ਹੋ, ਪ੍ਰਕਾਸ਼ ਹੋ।
ਜੋ ਬੋਲੇ।
ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਕੀ ਜੈ।
ਭਾਈ ਭਾਈ ਕੇਕ ਥੋੜੀ ਰਹਿ ਗਈ।
ਵਾਲਮੀਕਾਏ ਨਮੋ ਨਮः। ਆਦਿ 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 ਵਾਲਮੀਕਾਏ ਨਮੋ ਨਮः।
ਆਦਿ ਵਾਲਮੀਕਾਏ ਨਮੋ ਨਮः। ਆਦਿ ਵਾਲਮੀਕਾਏ ਨਮੋ ਨਮः। ਆਦਿ ਵਾਲਮੀਕਾਏ ਨਮੋ ਨਮः।
ਆਦਿ ਵਾਲਮੀਕਾਏ ਨਮੋ ਨਮः।
ਆਦਿ ਵਾਲਮੀਕਾਏ
ਨਮੋ ਨਮः।
ਆਦਿ ਵਾਲਮੀਕਾਏ
ਨਮੋ ਨਮः। ਆਦਿ ਵਾਲਮੀਕਾਏ ਨਮੋ ਨਮः। ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਕੀ ਜੈ। ਅੱਜ ਵਿਸ਼ੇਸ਼ ਮੌਕੇ ਤੇ ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਗੁਰੂ ਪੂਰਨਿਮਾ ਦੇ ਮੌਕੇ ਤੇ ਪਾਵਨ ਆਦਿ ਨਿਤਨੇਮ ਦਾ ਪਾਠ ਕੀਤਾ ਗਿਆ ਔਰ ਆਪਣੇ ਗੁਰੂ ਮਹਾਰਾਜ ਨੂੰ, ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਨੂੰ ਯਾਦ ਕੀਤਾ ਗਿਆ। ਪੰਜਾਬ ਪ੍ਰਭਾਰੀ ਵੀਰ ਵਰਿਆਮ ਸਿੰਘ ਜੀ ਦੇ ਗ੍ਰਹਿ ਨਿਵਾਸ ਤੇ ਭਾਵ ਆਦਰਸ਼ ਦੇ ਕਾਰਿਆਕਰਤਾਵਾਂ ਵੱਲੋਂ ਗੁਰੂ ਮਹਾਰਾਜ ਜੀ ਨੂੰ ਯਾਦ ਕਰਦੇ ਹਾਂ ਬਹੁਤ ਖੂਬਸੂਰਤ ਕੇਕ ਕੱਟਿਆ ਗਿਆ, ਨਿਤਨੇਮ ਦਾ ਪਾਠ ਕੀਤਾ ਗਿਆ। ਅੱਜ ਦਾ ਜਿਹੜਾ ਦਿਨ ਹੈ, ਉਹ ਗੁਰੂ ਮਹਾਰਾਜ ਨੂੰ ਯਾਦ ਕਰਨ ਦਾ ਦਿਨ ਹੁੰਦਾ। ਸਾਰੇ ਧਰਮਾਂ ਵਿੱਚ ਲੋਕ ਗੁਰੂ ਨੂੰ ਪੂਜਾ ਕਰਦੇ ਨੇ, ਉਸੇ ਤਰੀਕੇ ਦੇ ਨਾਲ ਆਦਿ ਧਰਮ ਦੇ ਵਿੱਚ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਦੀ ਅੱਜ ਦੇ ਦਿਨ ਪੂਜਾ ਕੀਤੀ ਜਾਂਦੀ ਹੈ। ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਜਿੱਥੇ ਵਾਲਮੀਕੀ ਧਰਮ ਦੇ ਸੰਸਥਾਪਕ ਨੇ, ਉੱਥੇ ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਦੇ ਉਹ ਜਨਮਦਾਤਾ ਨੇ। ਉਹਨਾਂ ਨੇ ਵਾਲਮੀਕੀ ਧਰਮ ਦੀ ਸਥਾਪਨਾ ਕੀਤੀ ਔਰ ਉਹਨਾਂ ਨੇ ਇਸ ਵਾਲਮੀਕੀ ਸਮਾਜ ਨੂੰ ਸਾਰੀ ਸ਼ਕਲੋ ਸੂਰਤ ਦਿੱਤੀ। ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਲਗਭਗ ਚੁਹੱਤਰ ਸਾਲ ਵਾਲਮੀਕੀ ਸਮਾਜ ਦੀ ਸੇਵਾ ਕੀਤੀ ਔਰ ਉਹਨਾਂ ਨੇ ਜਿੱਥੇ ਪਾਵਨ ਸਾਰ ਸ਼ਬਦ ਗ੍ਰੰਥ ਲਿਖਿਆ, ਜਿਸ 'ਚ ਪ੍ਰਮਾਤਮਾ ਦੀ ਬਹੁਤ ਵੱਡੀ ਵਡਿਆਈ ਉਸ ਵਿੱਚ ਕੀਤੀ ਗਈ ਔਰ ਉਹਦੇ ਵਿੱਚ ਦੱਸਿਆ ਗਿਆ, ਪ੍ਰਮਾਣਿਤ ਕੀਤਾ ਗਿਆ ਕਿ ਪ੍ਰਮਾਤਮਾ ਵਾਲਮੀਕੀ ਮਹਾਰਾਜ ਕਿਵੇਂ ਪ੍ਰਮਾਤਮਾ ਹਨ। ਉਸ ਤੋਂ ਬਾਅਦ ਉਹਨਾਂ ਨੇ ਪਾਵਨ ਨਿਤਨੇਮ ਦਿੱਤਾ, ਪੂਜਾ ਪਾਠ ਦਾ ਸਾਨੂੰ ਢੰਗ ਦਿੱਤਾ ਕਿ ਤੁਸੀਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੂੰ ਜਦੋਂ ਵੀ ਯਾਦ ਕਰੋ, ਇਸ ਪੂਜਾ ਪਾਠ ਵਿਧਾਨ ਦੇ ਦੁਆਰਾ ਤੁਸੀਂ ਪਰਮਪਿਤਾ ਪਰਮਾਤਮਾ ਨੂੰ ਯਾਦ ਕਰ ਸਕਦੇ ਜੇ ਔਰ ਆਪਣੇ ਮੋਕਸ਼ ਦਾ ਮਾਰਗ ਤੁਸੀਂ ਪੱਧਰਾ ਕਰ ਸਕਦੇ ਜੇ।
ਇਸ ਕਰਕੇ ਅੱਜ ਰਾਸ਼ਟਰੀ ਸਮਾਗਮ ਜਿਹੜਾ ਕੁਰੂਕਸ਼ੇਤਰ ਦੀ ਧਰਤੀ 'ਚ, ਧਰਮ ਨਗਰੀ ਵਿੱਚ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੇ ਵੱਲੋਂ ਬਹੁਤ ਵੱਡੀ ਗਿਣਤੀ ਵਿੱਚ ਮਨਾਇਆ ਜਾ ਰਿਹਾ ਹੈ ਔਰ ਉਸ ਲੜੀ ਵਜੋਂ ਅੱਜ ਪੰਜਾਬ ਪ੍ਰਭਾਰੀ ਵੀਰ ਵਰਿਆਮ ਸਿੰਘ ਜੀ ਦੇ ਗ੍ਰਹਿਣ ਵਾਸਤੇ ਅਸੀਂ ਗੁਰੂ ਪੂਰਨਿਮਾ ਦਾ ਜਿਹੜਾ ਪਵਿੱਤਰ ਦਿਹਾੜਾ ਉਹ ਮਨਾ ਰਹੇ ਹਾਂ। ਵਾਲਮੀਕੀ ਧਰਮ ਦੀ ਚੰਗਿਆਈਆਂ ਨੂੰ, ਵਾਲਮੀਕੀ ਧਰਮ ਦੀ ਸਿੱਖਿਆਵਾਂ ਨੂੰ ਪੂਰੇ ਸੰਸਾਰ ਦੇ ਵਿੱਚ ਫੈਲਾਉਣ ਵਾਸਤੇ ਅਲੱਗ-ਅਲੱਗ ਸੰਗਠਨ ਜਿਹੜੇ ਪ੍ਰਭੂ ਜੀ ਮਹਾਰਾਜ ਜੀ ਦੀ ਪ੍ਰੇਰਣਾ ਤੋਂ ਪ੍ਰੇਰਿਤ ਹਨ, ਉਹਨਾਂ ਨੇ ਅੱਜ ਦੇ ਦਿਨ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਨੂੰ ਯਾਦ ਕੀਤਾ, ਕਿਉਂਕਿ ਉਹ ਹੀ ਸਾਡੇ ਆਦਿ ਧਰਮ ਗੁਰੂ ਨੇ, ਉਹ ਹੀ ਪ੍ਰਥਮ ਔਰ ਅੰਤਮ ਆਦਿ ਧਰਮ ਗੁਰੂ ਨੇ। ਔਰ ਇਸ ਸ਼ੁਭ ਮੌਕੇ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਵਾਲਮੀਕੀ, ਜੈ ਰਤਨਾਕਰ, ਜੈ ਭੀਮ।
ਪ੍ਰਧਾਨ ਜੀ, ਇੱਕ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਭਾਰਤ ਦੇਸ਼ ਦੇ ਸਾਰੇ ਮਾਨਵਤਾ ਦੀ ਭਲਾਈ ਦੇ ਲਈ ਉਹਨਾਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਔਰ ਪਾਵਨ ਆਦਿ ਨਿਤਮ ਨਿਤਨੇਮ ਦਾ ਪਾਠ ਜਿਵੇਂ ਵਾਲਮੀਕੀ ਸਮਾਜ ਦੇ ਲੋਕ ਕਰਦੇ ਨੇ, ਉਵੇਂ ਹੀ ਉਹਨਾਂ ਨੂੰ ਸਾਰੀ ਮਾਨਵਤਾ ਨੂੰ ਉਹ ਪਾਠ ਪੂਜਾ ਸਿੱਖ ਕੇ ਆਪਣੀ ਮੋਕਸ਼ ਦਾ ਰਾਹ ਜਿਹੜਾ ਉਹ ਪੱਧਰਾ ਕਰਨਾ ਚਾਹੀਦਾ ਔਰ ਸ਼ਾਂਤੀ ਦਾ ਪੈਗਾਮ ਦਿੰਦਾ ਆਦਿ ਧਰਮ ਔਰ ਸਾਰੇ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਬਣੀ ਰਵੇ, ਸਾਰਿਆਂ ਦਾ ਮੰਗਲ ਹੋ, ਇਹੀ ਕਾਮਨਾ ਦੇ ਨਾਲ ਜੈ ਵਾਲਮੀਕੀ। ਕੋਈ ਗੱਲ ਨਹੀਂ।
ਜੈ ਵਾਲਮੀਕੀ, ਹਰ ਵਾਲਮੀਕੀ।
ਹਰ
ਅੱਜ ਦੇ ਸ਼ੁਭ ਦਿਹਾੜੇ ਤੇ ਅਸੀਂ ਜਿਹੜਾ ਦਿਹਾੜਾ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਦੇ ਨੂੰ ਯਾਦ ਕਰਦੇ ਹੋਏ ਮਨਾ ਰਹੇ ਹਾਂ। ਇਸ ਮੌਕੇ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸਮਾਜ ਜਿਹੜਾ ਦੱਬਿਆ ਕੁਚਲਿਆ ਸੀ, ਉਹਨੂੰ ਜਾਗਰਤ ਕਰਨ ਵਾਸਤੇ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਦਾ ਬੜਾ ਵੱਡਾ ਯੋਗਦਾਨ ਹੈ। ਉਹਨਾਂ ਦੇ ਦਿੱਤੇ ਮੁਕਤੀ ਮਾਲਾ, ਨਿਤਨੇਮ ਪਾਠ ਦਾ ਅਸਰ ਹੈ ਕਿ ਅੱਜ ਸਮਾਜ ਜਿਹੜਾ ਹੈ ਜਾਗਰਿਤ ਹੋ ਰਿਹਾ ਹੈ। ਸਾਡੇ ਸਮਾਜ ਦੇ ਸਭ ਨਾਲੋਂ ਵੱਡੀ ਕਮਜ਼ੋਰੀ ਸੀ ਅਨਪੜ੍ਹਤਾ। ਅੱਜ ਸਾਡੇ ਸਮਾਜ ਨੇ ਇਹ ਵੀ ਕਰਕੇ ਵਿਖਾਤਾ ਹੈ, ਅਨਪੜ੍ਹਤਾ ਨੂੰ ਦੂਰ ਕਰਕੇ ਆਪਣੇ ਬੱਚਿਆਂ ਨੂੰ ਉੱਚ ਸਿੱਖਿਆ ਦੇ ਰਸਤੇ ਤੇ ਪਾਤਾ ਹੈ। ਇਹ ਸਭ ਕੁਝ ਕਹਿੰਦਾ ਹੋਇਆ ਮੈਂ ਅੱਜ ਦੇ ਦਿਹਾੜੇ ਦੀ ਫੇਰ ਸਾਰੇ ਸਮਾਜ ਨੂੰ ਲੱਖ ਲੱਖ ਵਧਾਈ ਦਿੰਦਾ।
ਬਹੁਤ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਰੇ ਹੀ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ ਜੀ। ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ। ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੇ ਵੱਲੋਂ ਅੱਜ ਪ੍ਰਭੂ ਰਤਨਾਕਰ ਮਹਾਰਾਜ ਜੀ ਦੇ ਗੁਰੂ ਪੂਰਨਿਮਾ ਦੇ ਸਬੰਧ ਵਿੱਚ ਕੇਕ ਕਟਵਾ ਕੇ ਗੁਰੂ ਦੇ ਚਰਨਾਂ ਦੇ ਵਿੱਚ ਨਮਨ ਕੀਤਾ ਤੇ ਉਹਦੇ ਵਾਸਤੇ ਜਿਹੜੇ ਜਿਸ ਤਰ੍ਹਾਂ ਆਪਾਂ ਸਿੱਖਿਆ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਉਹਦੇ ਵਾਸਤੇ ਸਾਨੂੰ ਧਰਮ ਦੇ ਪ੍ਰਤੀ ਜਿਹੜਾ ਹੈ ਵੀ ਗੁਰੂ ਦੇ ਲੜ ਲੱਗਣਾ ਵੀ ਬਹੁਤ ਜ਼ਰੂਰੀ ਹੈ। ਜੇ ਅਸੀਂ ਸਿੱਖਿਆ ਜ਼ਰੂਰੀ ਹੈ ਤੇ ਸਾਨੂੰ ਧਰਮ ਦੇ ਲੜ ਲੱਗਣਾ ਇਸ ਲਈ ਜ਼ਰੂਰੀ ਹੈ ਕਿ ਸਾਨੂੰ ਧਰਮ ਦੀ ਜਿਹੜੀ ਆ, ਧਰਮ ਦੇ ਬਾਰੇ ਸਾਨੂੰ ਆਪਣੇ ਭਗਵਾਨ ਵਾਲਮੀਕੀ ਮਹਾਰਾਜ ਦੇ ਅਹ ਜਿਹੜਾ ਹੈ ਵੀ ਉਹਨੂੰ ਪਤਾ ਲੱਗ ਸਕੇ ਵੀ ਵਿਧੀ ਵਿਧਾਨ ਦੇ ਨਾਲ ਕਿਸ ਤਰ੍ਹਾਂ ਹਰ ਕਰਮ ਜਿਹੜਾ ਕੀਤਾ ਜਾਂਦਾ ਹੈ। ਉਹ ਨਿਤਨੇਮ ਦਾ ਪਾਠ ਹੈ, ਸੱਚੀ ਪ੍ਰਾਰਥਨਾ, ਜੋਗੀਮਾ ਅਰਦਾਸ, ਸਾਰੀ ਵਿਧੀ ਵਿਧਾਨ ਦੇ ਨਾਲ ਲਿਖੀ ਹੋਈ ਹੈ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਨੇ। ਅੱਜ ਉਹਨਾਂ ਦਾ ਜਿਹੜਾ ਵਿਸ਼ਵ ਦੇ ਵਿੱਚ ਜੈ ਵਾਲਮੀਕੀ, ਹਰ ਹਰ ਵਾਲਮੀਕੀ ਚੱਲ ਰਿਹਾ ਹੈ। ਇੰਨਾ ਹੀ ਮੈਂ ਆਪਣੀ ਬ- ਬੋਲੀ ਨੂੰ ਵਿਰਾਮ ਦਿੰਦਾ। ਸਾਰਿਆਂ ਨੂੰ ਜੈ ਵਾਲਮੀਕੀ।
ਜੈ ਵਾਲਮੀਕੀ। ਸਾਰੇ ਧਰਮ ਪ੍ਰੇਮੀਆਂ ਨੂੰ ਬਹੁਤ ਬਹੁਤ ਪਿਆਰ ਭਰੀ ਜੈ ਵਾਲਮੀਕੀ। ਤੇ ਰਤਨਾਕਰ ਜੀ ਮਹਾਰਾਜ ਦੇ ਗੁਰੂ ਪੂਰਨਿਮਾ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।
ਪਵਿੱਤਰ ਗੁਰੂ ਪੂਰਨਿਮਾ
ਤੇ ਅੰਮ੍ਰਿਤਸਰ ਸੰਗਠਨ ਵੱਲੋਂ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਬਹੁਤ ਹੀ ਵਿਸ਼ਾਲ ਆਗਮਨ ਕੀਤਾ ਗਿਆ ਹੈ ਧਿਆਨ ਸਿੰਘ ਜੀ ਦੇ ਘਰ, ਤੇ ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ।
ਸਾਰੇ ਦੇਸ਼ ਵਾਸੀਆਂ।